ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ influencer Aroohi Batra ਨੂੰ ਲੈ ਕੇ, ਜਿਸ ਦੇ ਕਿ ਇੱਕ video ਨੇ ਅਜਿਹਾ ਪੰਗਾ ਪਾ ਦਿੱਤਾ ਕਿ ਇਸ video ਦੀ ਲਗਾਤਾਰ ਨਿੰਦਿਆ ਕੀਤੀ ਜਾ ਰਹੀ ਹੈ। ਦੱਸ ਦਈਏ ਕਿ influencer Aroohi Batra ਨੇ amritsar ਦੇ ਮੁੰਡਿਆਂ ਨੂੰ ਫੁਕਰਾ ਕਿਹਾ। ਮੁੰਡਿਆਂ ਨੂੰ ਫੁਕਰੇ, ਨਾ ਸ਼ਕਲ ਨਾ ਪੈਸਾ ਕਹਿਣ ਮਗਰੋਂ ਇਹ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ।
ਮੇਰਾ ਨਾਮ ਅਭਿਸ਼ੇਕ ਸ਼ੈਂਕੀ ਆ। ਅੱਜ ਨਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਨਾ ਸ਼ਹਿਰ ਦਾ ਮੁੱਦਾ, ਉਹਦੇ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਯੰਗ ਯੂਥ ਆ ਨਾ, ਉਹਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਇੱਕ ਯੂਟਿਊਬਰ influncer ਆ, ਪਹਿਲਾਂ ਤੇ ਇੱਕ ਦੀਪਿਕਾ ਲੁਥਰਾ ਸੀ, ਉਹਨੇ ਰੱਜ ਕੇ amritsar ਗੰਦ ਪਾਇਆ, ਉਹਨੇ ਕੋਈ ਕਸਰ ਨਹੀਂ ਛੱਡੀ amritsar ਨੂੰ ਬਦਨਾਮ ਕਰਨ 'ਚ। ਸ਼ਾਇਦ ਇਹਨਾਂ ਨੂੰ amritsar ਦਾ ਨਾ ਹਿਸਟਰੀ ਦਾ ਨਹੀਂ ਪਤਾ ਕਿ ਇੱਥੇ ਕਿੰਨੇ ਗੁਰੂ ਪੀਰ ਪੈਗੰਬਰ ਤੇ ਕਿੰਨੀਆਂ ਉਹਨਾਂ ਦੀਆਂ ਕੁਰਬਾਨੀਆਂ ਵਾ, ਇਹਨਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਆ। ਇਹਨਾਂ ਦੀ amritsar ਨਾਲ ਸ਼ਾਇਦ ਕੋਈ ਦੁਸ਼ਮਣੀ ਆ ਕਿ ਇਹਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡਣ ਦੇ। ਜਿੱਥੇ ਇੱਕ ਉਹ ਪਹਿਲਾਂ ਹੀ ਉਹਨੇ ਰੱਜ ਕੇ ਗੰਦ ਪਾਇਆ, ਰੱਜ ਕੇ ਬਦਨਾਮ ਕੀਤਾ, ਉੱਥੇ ਇੱਕ ਨਵੀਂ ਇੱਕ ਬਲਾ ਆਈ ਆ ਅਰੂਹੀ ਬਤਰਾ, ਆ video ਵੇਖਿਓ ਉਹਦੀ।
ਕੀ ਕਹਿ ਕੀ ਰਹੀ ਹੈ ਜੀ?
ਇਹਦੇ ਵਿੱਚ ਨਾ ਇਹ amritsar ਦੇ ਜਿਹੜੇ ਸਾਡਾ ਯੂਥ ਆ ਨਾ, ਜਿਹੜੇ ਸਾਡੇ ਯੰਗ ਬਲੱਡ ਆ, ਉਹਨਾਂ ਨੇ ਫੁਕਰੇ ਦੱਸਣ ਡਈ ਆ। ਉਹਨਾਂ ਨੂੰ ਕਹਿਣ ਡਈ ਆ ਕਿਸੇ ਜਗ੍ਹਾ ਦੇ ਬਾਰੇ ਨਾ ਕਿਤੇ ਇਹ add ਦੇਣ ਗਈ ਆ। ਪਹਿਲਾਂ ਮੈਨੂੰ ਇਹ ਦੱਸੇ ਕਿ ਕਿੰਨੇ ਕੁ ਲੱਖਾਂ ਰੁਪਏ ਕਮਾਉਂਦੀ ਆ ਜਿਹੜੇ add ਦੇ ਕੇ ਪੈਸੇ ਕਮਾਉਂਦੀ ਆ, ਇਹ ਕਿੰਨੀ ਕੁ ਇਹਦੀ ਫੀਸ ਆ ਕਿ amritsar ਦੇ ਮੁੰਡਿਆਂ ਨੂੰ ਫੁਕਰੇ ਕਹਿਣ ਡਈ ਆ, ਕਿਸੇ ਜਗ੍ਹਾ ਤੇ add ਦੇਣ ਡਈ ਆ ਕਿ ਜੇ ਤੁਹਾਡੇ ਕੋਲ 10 ਲੱਖ ਰੁਪਈਆ ਹੈਗਾ ਤੇ ਖਲੋ ਜਾਓ, ਨਹੀਂ ਤੇ ਦੌੜ ਜਾਓ ਇੱਥੋਂ। ਇਹ ਕਿੰਨੀ ਕੁ ਇਹਦਾ ਕਿੰਨਾ ਕੁ ਲੈਵਲ ਜਿਹੜਾ amritsar ਦੇ ਮੁੰਡਿਆਂ ਨੂੰ ਫੁਕਰੇ ਦੱਸਣ ਡਈ ਆ, ਕਿੰਨਾ ਕੁ ਇਹਦਾ ਸਟੇਟਸ ਆ, ਪਹਿਲਾਂ ਇਹ ਦੱਸੇ। ਕੋਈ ਵੀ ਬ੍ਰਾਂਡ, ਕੋਈ ਵੀ ਚੀਜ਼ ਜਦੋਂ ਲਾਂਚ ਹੁੰਦੀ ਆ ਨਾ, ਸਾਡੇ amritsar ਦੇ ਜਿਹੜੇ ਮੁੰਡੇ ਆ ਨਾ ਪਹਿਲਾਂ ਉਹਨੂੰ ਪਾਉਂਦੇ ਆ, ਜਾਂ ਵੱਡੀਆਂ ਵੱਡੀਆਂ ਗੱਡੀਆਂ ਵਧੀਆ ਬ੍ਰਾਂਡ ਦੀਆਂ ਸਾਡੇ amritsar ਦੇ ਮੁੰਡੇ ਯੂਜ਼ ਕਰਦੇ ਆ। ਜਾਂ ਤੇ amritsar ਦੇ ਕਿਸੇ ਚੱਜ ਦੇ ਬੰਦੇ ਨਾਲ ਦਾ ਮੁੰਡੇ ਨਾਲ ਵਾਹ ਹੀ ਨਹੀਂ ਪਿਆ ਜਿਹੜਾ amritsar ਦੇ। ਇਹ ਗੱਲਾਂ ਨਾ ਸਾਨੂੰ ਦੁੱਖ ਆ ਇਸ ਚੀਜ਼ ਦਾ ਕਿ ਸਾਡੇ amritsar ਦੇ ਮੁੰਡਿਆਂ ਨੂੰ ਬਦਨਾਮ ਕਰ ਰਹੇ। ਜਿੱਥੇ ਮੈਨੂੰ ਦੁੱਖ ਆ ਨਾ, ਜਿੱਥੇ ਮੈਨੂੰ ਗੁੱਸਾ ਚੜਿਆ video ਵੇਖ ਕੇ, ਤੇ ਮੈਂ ਅੱਜ ਇੱਥੇ ਆਇਆ। ਮੈਂ ਪਹਿਲੀ ਵਾਰੀ ਸ਼ਾਇਦ ਕੋਈ video ਪਾਈ ਜਾਂ ਮੈਂ ਪਹਿਲੀ ਵਾਰੀ ਕਿਤੇ ਲਾਈਵ ਹੋਣ ਲੱਗਾ ਕਿ ਦੱਸਣ ਲੱਗਾ। ਸੋ ਇਸ ਕਰਕੇ ਮੇਰੀ ਬੇਨਤੀ ਆ, ਮੇਰੇ ਨਾਲ ਨਾਲ ਕਈ ਸਾਡੇ ਯੰਗ ਯੂਥ ਭਰਾ ਹੋਣਗੇ ਜਿਹਨਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਤੇ ਗੁੱਸਾ ਚੜਿਆ ਹੋਊਗਾ।
ਲੱਗਦਾ ਕੁਝ ਪੈਸਿਆਂ ਦੇ ਲਾਲਚ ਤੇ ਕੁਝ ਵਿਊਜ਼ ਦੇ ਖਾਤਰ ਜਿਹੜਾ ਵਾ ਸਾਰਿਆਂ ਨੂੰ ਕਟਹਿਰੇ 'ਚ ਖੜਾ ਕਰਤਾ।
ਬਿਲਕੁਲ, ਬਿਲਕੁਲ। ਬਾਈ ਜੀ। ਮੈਂ ਇਸ ਗੱਲ ਤੇ ਕਹਿਣਾ ਚਾਹੁੰਦਾ ਕਿ ਠੀਕ ਹੈ ਇਹਨਾਂ ਦਾ ਬਿਜ਼ਨਸ ਆ, ਪਰ ਸਹੀ ਤਰੀਕੇ ਨਾਲ ਕਰਨ ਨਾ, ਸਹੀ ਤਰੀਕੇ ਨਾਲ ਕਰਨ, ਸਹੀ ਤਰੀਕੇ ਨਾਲ ਪੈਸੇ ਕਮਾਉਣ। ਵੇਖੋ ਸਹੀ ਤਰੀਕੇ ਨਾਲ ਇਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਇਹਦੀਆਂ ਜਿਹੜੀ ਇੰਸਟਾ ਤੇ ਇਹਦੀ ਆਈਡੀ ਆ ਮੈਂ ਸ਼ੇਅਰ ਕਰੂੰਗਾ। ਇਹਦੇ ਨਾਲ ਜਿਹੜੀ ਇਹਦੀ ਡਰੈਸਿੰਗ ਆ ਨਾ, ਡਰੈਸਿੰਗ ਸੈਂਸ ਉਹ ਚੈੱਕ ਕਰਿਓ। ਇਹਦੇ ਕੱਪੜੇ ਵੇਖਿਓ ਕਿੱਦਾਂ ਦੇ ਕੱਪੜੇ ਪਾਉਂਦੀ ਹੈ। ਸਾਡਾ ਜਿਹੜਾ ਕਲਚਰ ਆ ਨਾ ਪੰਜਾਬ ਦਾ, ਉਹਨੂੰ ਇਹ ਬਦਨਾਮ ਕਰਨ ਡਏ ਆ। ਇਹਨਾਂ ਦੇ ਜਿਹੜੇ ਜੇ ਸਹੀ ਤਰੀਕੇ ਨਾਲ ਆਪਣੀ video ਪਾਉਣ, ਸਹੀ ਤਰੀਕੇ ਨਾਲ ਡਿਵੈਲਪ amritsar ਨੂੰ ਜਿਹੜਾ ਵਾ ਦੱਸਣ ਇਹਦੇ ਬਾਰੇ ਕਿ ਸਾਡੇ amritsar ਦੀਆਂ ਕੁਰਬਾਨੀਆਂ ਜਾਂ ਕੁਛ, ਤੇ ਕਿੱਥੇ ਇਹਨਾਂ ਨੂੰ ਪਬਲਿਸਿਟੀ ਚਾਹੀਦੀ ਹੈ ਨਾ, ਸਹੀ ਤਰੀਕੇ ਨਾਲ ਚੱਲਣ ਤੇ ਪਬਲਿਸਿਟੀ ਕਿਉਂ ਨਾ ਦੇਣਗੇ? ਮੈਂ ਆਪਣੇ ਭਰਾਵਾਂ ਨੂੰ, ਖਾਸ ਕਰਕੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਨੂੰ ਲਾਈਕ ਨਾ ਕਰਿਆ ਕਰੋ, ਇਹਨਾਂ ਨੂੰ ਬਲੌਕ ਕਰਿਆ ਕਰੋ, ਉਹਨਾਂ ਨੂੰ ਲਾਹਨਤਾਂ ਪਾਇਆ ਕਰੋ ਕਿ ਇਹਨਾਂ ਨੂੰ ਪਤਾ ਲੱਗੇ ਗਾਂਹ ਦੀ ਜੁਰਤ ਨਾ ਪਵੇ video ਪਾਉਣ ਦੀ।
ਲੱਗਦਾ ਮਾਫੀ ਮੰਗਣੀ ਚਾਹੀਦੀ ਆ ਤੇ ਕਾਰਵਾਈ ਵੀ
ਬਿਲਕੁਲ।
ਬਿਲਕੁਲ ਬਿਲਕੁਲ ਭਾਜੀ, 24 ਘੰਟਿਆਂ ਦੇ ਵਿੱਚ ਹੀ ਭਾਈ ਜੀ ਇਹ ਮਾਫੀ ਮੰਗੇ, video ਡਿਲੀਟ ਕਰੇ, ਨਹੀਂ ਤੇ ਸਾਰੇ ਸ਼ਹਿਰ ਦੇ ਮੈਂ ਯੂਥ ਨੂੰ, ਯੰਗ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦੇ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਈਏ ਤੇ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਇਹ ਗਾਂਹ ਤੋਂ ਜਿਹੜੇ influencer ਆ, ਉਹ ਸਹੀ ਤਰੀਕੇ ਨਾਲ ਆਪਣਾ ਬਿਜ਼ਨਸ ਕਰਨ। ਆਪਾਂ ਕਿਸੇ ਦੇ ਬਿਜ਼ਨਸ ਦੇ ਰੋਕ ਟੋਕ ਨਹੀਂ ਕਰਦੇ, ਕੁਛ ਨਹੀਂ, ਪਰ ਇਹ ਸਹੀ ਤਰੀਕੇ ਨਾਲ ਚੱਲੋ।